ਪੰਜਾਬ ਦੇ ਮੁੱਖ ਮੰਤਰੀ ਤੇ ਤਾਮਿਲਨਾਢੂ ਦੇ ਗਵਰਨਰ ਰਹੇ ਸੁਰਜੀਤ ਸਿੰਘ ਬਰਨਾਲਾ ਦਾ ਦੇਹਾਂਤ ਹੋ ਗਿਆ। ਉਹ ਕੁਝ ਸਮੇਂ ਤੋਂ ਬਿਮਾਰ ਸਨ। ਬਰਨਾਲਾ ਪੀਜੀਆਈ ਚੰਡੀਗੜ੍ਹ 'ਚ ਇਲਾਜ ਅਧੀਨ ਸਨ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਮੌਤ ਦੀ ਖਬਰ ਸੁਣਦੇ ਹੀ ਬਰਨਾਲਾ 'ਚ ਸੋਗ ਦੀ ਲਹਿਰ ਹੈ। ਸਿਆਸਤ 'ਚ ਵੱਡੇ ਕੱਦ ਵਾਲੇ ਨੇਤਾ ਰਹੇ ਸੁਰਜੀਤ ਸਿੰਘ ਨੇ ਆਪਣੀ ਜਨਮ ਭੂਮੀ ਪਿੰਡ ਧੋਲਾਂ ਤੋਂ ਉੱਠ ਬਰਨਾਲਾ 'ਚ ਵਕਾਲਤ ਕਰਨ ਦੇ ਲਈ ਆਪਣੇ ਸਿਆਸੀ ਜੀਵਨ ਦੀ ਸ਼ੁਰੂਆਤ ਕੀਤੀ ਸੀ। ਕੇਂਦਰੀ ਮੰਤਰੀ ਤੇ ਹਲਕਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਬਣੇ ਤੇ ਬਾਰਾਂ ਸਾਲਾਂ ਦੇ ਕਰੀਬ ਵੱਖ-ਵੱਖ ਰਾਜਾਂ ਦੇ ਰਾਜਪਾਲ ਰਹੇ ਸੁਰਜੀਤ ਸਿੰਘ ਬਰਨਾਲਾ ਦੀ ਮੌਤ ਦੇ ਨਾਲ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ।
ਪੰਜਾਬ ਦੀ ਰਾਜਨੀਤੀ ਨਹੀਂ, ਹਿੰਦੁਸਤਾਨ ਦੇ ਇੱਕ ਬਹੁਤ ਹੀ ਅੱਛੇ ਸਿਆਸਤਦਾਨ, ਇਮਾਨਦਾਰ ਸਿਆਸਤਦਾਨ ਉਹ ਸਾਡੇ ਵਿੱਚ ਨਹੀਂ ਰਹੇ, ਕਿ ਉਹਨਾਂ ਦਾ ਘਾਟਾ ਕਦੇ ਵੀ ਪੂਰਾ ਨਹੀਂ ਹੋ ਸਕੇਗਾ।
ਮੈਨੂੰ ਇਹਨਾਂ ਤੇਤੀ ਸਾਲ ਹੋ ਗਿਆ ਇਹਨੂੰ, ਜਿੰਨਾ ਚਿਰ ਮੈਂ ਇਹਨਾਂ ਨੂੰ ਤੇਤੀ ਸਾਲ ਹੋ ਗਏ ਬੱਚਿਆਂ ਵਾਂਗੂ ਰੱਖਿਆ, ਹੋਰ ਕਰਿਆਗਾ। ਬਹੁਤ ਨਾਈਸ, ਬਹੁਤ ਹੀ ਇਨਸਾਨ, ਬਹੁਤ ਕੁਝ ਸਿੱਖਣ ਨੂੰ।
ਚਲੋ।
ਸਭ ਤੋਂ ਵੱਡੀ ਖਾਸੀਅਤ ਇਹਨਾਂ 'ਚ ਇਹ ਸੀ ਕਿ ਅਕਾਲੀ ਦਲ ਦੀ ਨਰਮ ਖਿਆਲੀ ਸਿਆਸਤ 'ਚ ਜਿਹੜੇ ਲੰਬਰਦਾਰ ਸੀਗੇ, ਜਿਸ ਤਰ੍ਹਾਂ ਸੰਤ ਲੌਂਗੋਵਾਲ ਨੇ ਜੋ ਪਰੰਪਰਾ ਚਲਾਈ ਸੀ, ਇਹਨਾਂ ਨੇ ਉਸੇ ਨੂੰ ਚਾਲੂ ਰੱਖਿਆ, ਉਸ ਉਸੇ ਤੇ ਪਰਪੱਕ ਰਹੇ। ਸ਼ਖਸੀਅਤ ਐਡੀ ਤਕੜੀ ਸੀ ਇਹਨਾਂ ਦੀ, ਮਾੜੇ ਚੰਗੇ ਵਕਤਾਂ 'ਚ ਵੀ ਕਈ ਵਾਰੀ ਜਦੋਂ ਮਿਲਣ ਆਉਣਾ ਤਾਂ ਇਹਨਾਂ ਨੇ ਹਮੇਸ਼ਾ ਚਿਹਰੇ 'ਤੇ ਮੁਸਕਰਾਹਟ ਲਿਆ ਕੇ ਫਿਰ ਗੱਲਬਾਤ ਕਰਨੀ।
ਦੱਸ ਦਈਏ ਕਿ ਸੁਰਜੀਤ ਸਿੰਘ ਬਰਨਾਲਾ ਦਾ ਅੰਤਿਮ ਸੰਸਕਾਰ ਐਤਵਾਰ ਸ਼ਾਮ ਚਾਰ ਵਜੇ ਦੇ ਕਰੀਬ ਕੀਤਾ ਜਾਵੇਗਾ। ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਉੱਘੀਆਂ ਰਾਜਨੀਤਿਕ ਸ਼ਖਸੀਅਤਾਂ ਪਹੁੰਚ ਰਹੀਆਂ ਨੇ। ਬਰਨਾਲਾ ਤੋਂ ਪੁਨੀਤ ਮਾਨ, Jagbani ਟੀਵੀ।